ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਘਰੇਲੂ ਰਿਸ਼ਤੇ ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਹੈ ਜੀ। ਵਾਹਿਗੁਰੂ ਜੀ, ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ 'ਚ ਜੀ। ਇੱਥੇ ਪਾਈ ਜਾਂਦੀ ਹੈ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਵਿੱਚ ਲਗਾਈ ਜਾਂਦੀ ਹੈ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਬਹੁਤ ਈਜ਼ੀ ਮੈਥਡ ਨਾਲ ਲਗਵਾ ਸਕਦੇ ਹੋ। ਵਾਹਿਗੁਰੂ ਜੀ, ਕਰਨਾ ਕੀ, ਉਹਦੇ ਲਈ ਕਰੋ ਫਿਰ WhatsApp। ਔਰ ਸਾਡਾ ਇੱਕੋ ਹੀ ਨੰਬਰ ਹੈ ਵਾਹਿਗੁਰੂ ਜੀ, ਆਪਾਂ ਕਦੀ ਕਿਸੇ ਹੋਰ ਨੰਬਰ ਤੋਂ ਨਾ ਕਦੀ ਕਿਸੇ ਨੂੰ ਮੈਸੇਜ ਕੀਤਾ, ਨਾ ਕਦੀ ਕਾਲ, ਠੀਕ ਹੈ। ਇਹੀ ਨੰਬਰ ਜੋ ਸਕਰੀਨ ਤੇ ਚੱਲਦਾ ਪਿਆ ਜੀ, 6280594858। ਇਸ ਤੋਂ ਇਲਾਵਾ ਸਾਡਾ ਹੋਰ ਕੋਈ ਨੰਬਰ ਨਹੀਂ ਵਾਹਿਗੁਰੂ ਜੀ। ਔਰ ਜਿਹੜੇ ਤੇ ਚੈਨਲ ਤੇ ਨਵੇਂ ਹੋ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੀ ਸਕਰੀਨ ਦੇ ਉੱਤੇ ਆ ਜਾਏ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰਾਂ ਸਮੇਤ ਨੇ, ਠੀਕ ਹੈ ਜੀ। ਔਰ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਆਪਣੇ ਦੀ, ਠੀਕ ਹੈ ਜੀ। ਕੋਈ ਵਿਚੋਲੇ ਦੀ ਲੋੜ ਨਹੀਂ ਹੈ। ਐਡ ਦਾ ਮਤਲਬ ਹੀ ਇਹੀ ਹੈ ਕਿ ਕੋਈ ਵਿਚੋਲੇ ਦੇ ਥਰੂ ਤੁਹਾਨੂੰ ਹਜ਼ਾਰਾਂ ਲੱਖਾਂ ਰੁਪਏ ਖਰਚ ਕਰਨ ਦੀ ਕੋਈ ਲੋੜ ਨਹੀਂ। ਤੁਸੀਂ ਸਿੱਧੀ ਆਪਣੇ ਰਿਸ਼ਤੇ ਦੀ ਐਡ ਨੰਬਰਾਂ ਸਮੇਤ ਪਵਾ ਸਕਦੇ ਹੋ, ਤੁਹਾਨੂੰ ਨੰਬਰਾਂ ਸਮੇਤ ਹੀ ਰਿਸ਼ਤੇ ਮਿਲਣਗੇ ਸਾਰੇ, ਠੀਕ ਹੈ, ਪੀਲੀ ਪੱਟੀ ਵਿੱਚ। ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤਿਆਂ ਦੀ। ਮੇਰੇ ਨਾਲ ਗੱਲ ਕਰਨ ਦਾ ਸਮਾਂ ਸਵੇਰੇ 11 ਤੋਂ 12 ਦਾ, ਠੀਕ ਹੈ ਜੀ, ਭੁੱਲਣਾ ਨਾ।
ਵਾਹਿਗੁਰੂ ਜੀ, ਰਿਸ਼ਤਾ ਜੀ ਘਰੇਲੂ ਲੜਕੀ ਦਾ, ਗਵਾਲੀਅਰ ਤੋਂ ਰਿਸ਼ਤਾ ਜੀ। ਨਾਮ ਕੌਰ, ਕਾਸਟ ਸੈਣੀ ਹੈ ਜੀ, 1992 ਦਾ ਜਨਮ, 5 ਫੁੱਟ 4 ਹਾਈਟ ਹੈ, ਐਮਕਾਮ ਕੀਤੀ ਹੋਈ ਹੈ, ਡਿਵੋਰਸ ਹੋਇਆ ਪਿਆ ਇਹਨਾਂ ਦਾ, ਠੀਕ ਹੈ ਜੀ। ਪਿਤਾ ਜੀ ਦਾ ਆਪਣਾ ਕੰਮ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਅਨਮੈਰਿਡ ਹੈ, ਦੋ ਭੈਣਾਂ ਮੈਰਿਡ, ਏਰੀਆ ਗਵਾਲੀਅਰ। ਲੜਕਾ ਚਾਹੀਦਾ ਜੋ ਵਧੀਆ ਸੁਭਾਅ ਦਾ ਹੋਵੇ, ਵੈਸ਼ਨੋ ਹੋਵੇ, ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਇਟਲੀ ਪੀਆਰ ਲੜਕੇ ਦਾ ਜੀ, ਜੱਟ ਸਿੱਖ ਲੜਕਾ ਵਾ, ਸਿੰਘ ਰੰਧਾਵਾ ਨੇ, 1995 ਦਾ ਜਨਮ, 5 ਫੁੱਟ 9 ਹਾਈਟ ਹੈ, ਲੜਕਾ ਸੋਹਣਾ ਸੁਨੱਖਾ ਜੀ, ਪੜ੍ਹਾਈ 12ਵੀਂ ਹੈ ਜੀ, ਇਟਲੀ ਵਿੱਚ ਫੈਕਟਰੀ 'ਚ ਵਰਕ ਕਰਦੇ ਆ। ਔਰ ਜੋ ਮਾਤਾ ਜੀ ਨਹੀਂ ਹਨ, ਪਿਤਾ ਜੀ ਨੇ ਪਰਿਵਾਰ ਦੇ ਵਿੱਚ, ਭੈਣ ਤੇ ਭਰਾ ਦੋਵੇਂ ਮੈਰਿਡ ਹੈ, ਏਰੀਆ ਅੰਮ੍ਰਿਤਸਰ ਬਿਆਸ ਦੇ ਕੋਲ। ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ, ਪੰਜਾਬ 'ਚ ਹੈ ਜਾਂ ਫਿਰ ਇਟਲੀ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਅਗਰ ਲੜਕੀ ਕੱਚੀ ਹੈ ਤਾਂ ਉਹਨੂੰ ਪੱਕਾ ਵੀ ਕਰਵਾ ਦੇਣ, ਕਿਉਂਕਿ ਆਪ ਹੀ ਪੀਆਰ ਨੇ, ਠੀਕ ਹੈ। ਔਰ ਐਸਸੀ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ, ਜੱਟ ਸਿੱਖ ਵਾਲਿਆਂ ਨੂੰ ਪਹਿਲ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਸਰਕਾਰੀ ਨੌਕਰੀ ਕਰਦੇ ਲੜਕੇ ਦਾ ਜੀ, ਮਹਿਰਾ ਕਾਸਟ ਹੈ ਜੀ, ਸਿੱਖ ਨੇ, ਸਿੰਘ ਨੇ, 1994 ਦਾ ਜਨਮ, 5 ਫੁੱਟ 9 ਹਾਈਟ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਸਰਕਾਰੀ ਨੌਕਰੀ ਕਰਦਾ ਲੜਕਾ ਵੈਸ਼ਨੋ ਹੈ ਜੀ। ਪਿਤਾ ਜੀ ਬਿਜ਼ਨਸਮੈਨ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਤੇ ਦੋ ਭੈਣਾਂ, ਸਭ ਮੈਰਿਡ ਹੈ ਜੀ, ਏਰੀਆ ਬਟਾਲਾ। ਲੜਕੀ ਚਾਹੀਦੀ ਵਧੀਆ ਸੁਭਾਅ ਦੀ ਹੋਵੇ, ਇਹਨਾਂ ਦੀ ਕੋਈ ਮੰਗ ਨਹੀਂ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਯੂਕੇ ਤੋਂ ਲੜਕੇ ਦਾ, ਜੱਟ ਸਿੱਖ, ਨਾਮ ਸਿੰਘ, ਡਿਵੋਰਸ ਹੋਇਆ ਜੀ, 1993 ਦਾ ਜਨਮ, 5 ਫੁੱਟ 10 ਹਾਈਟ ਹੈ, ਰੰਗ ਸਾਫ਼, ਖਾਨਦਾਨੀ ਹੈ ਜੀ, ਉਹ ਯੂਕੇ ਦੇ ਵਿੱਚ ਹੀ ਵਰਕ ਕਰਦੇ ਪਏ ਆਪਣਾ। ਇੱਕ ਭਰਾ ਫੋਰਨ ਦੇ ਵਿੱਚ ਹੈ, ਏਰੀਆ ਸੰਗਰੂਰ। ਔਰ ਲੜਕੀ ਚਾਹੀਦੀ ਹੈ ਗਰੀਬ ਪਰਿਵਾਰ ਤੋਂ ਹੋਵੇ, ਸੋਹਣੀ ਤੇ ਖਾਨਦਾਨੀ ਹੋਵੇ, ਮੰਗ ਕੋਈ ਨਹੀਂ ਹੈ ਜੀ ਇਹਨਾਂ ਦੀ। ਪਟਿਆਲਾ, ਮਾਨਸਾ, ਹਰਿਆਣਾ ਵਾਲਿਆਂ ਨੂੰ ਪਹਿਲ ਹੈ। ਲੜਕੇ ਨੇ ਇੰਡੀਆ ਆ ਕੇ ਆਪਣਾ ਕੰਮ ਸ਼ੁਰੂ ਕਰਨਾ ਹੈ, ਠੀਕ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਲੜਕੀ ਦਾ ਔਰ ਖੱਤਰੀ ਕਾਸਟ ਦੀ ਹੈ ਜੀ ਲੜਕੀ, ਕੌਰ ਹੈ ਜੀ, ਨਰੂਲਾ ਗੋਤ ਇਹਨਾਂ ਦਾ। 1997 ਦਾ ਜਨਮ, 5 ਫੁੱਟ 10 ਹਾਈਟ ਹੈ ਜੀ, ਦਿੱਲੀ ਦੇ ਰਹਿਣ ਵਾਲੇ ਨੇ। ਸਟੱਡੀ ਇਹਨਾਂ ਦੀ PGDM plus post graduation ਕੀਤੀ ਇਹਨਾਂ ਨੇ ਕੈਨੇਡਾ ਤੋਂ। ਕੰਮ ਕਰਦੇ ਪਏ ਜੀ ਬੈਂਕ ਵਿੱਚ ਕੈਨੇਡਾ ਹੀ। ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਜੋ ਮੈਰਿਡ ਹੈ ਜੀ, ਏਰੀਆ ਦਿੱਲੀ ਹੈ। ਲੜਕਾ ਚਾਹੀਦਾ ਵਾ ਨੌਨ ਡ੍ਰੀਮਰ ਹੋਵੇ, ਕੈਨੇਡਾ ਦਾ ਸਿਟੀਜ਼ਨ ਹੋਵੇ, ਵੈਲ ਐਜੂਕੇਟਿਡ ਹੋਵੇ, ਠੀਕ ਹੈ। ਔਰ ਖੱਤਰੀ ਕਾਸਟ ਵਾਲਿਆਂ ਨੂੰ ਪਹਿਲ ਹੈ, ਤੁਸੀਂ ਨਾ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਖੱਤਰੀ ਲੜਕੇ ਦਾ ਜੀ, ਆਹਲੂਵਾਲੀਆ ਨੇ, ਠੀਕ ਹੈ। ਨਾਮ ਸਿੰਘ, 1993 ਦਾ ਜਨਮ, 5 ਫੁੱਟ 5 ਹਾਈਟ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਪ੍ਰਾਈਵੇਟ ਨੌਕਰੀ ਕਰਦੇ ਪਏ Panasonic electronics company sale and accessory ਵਿੱਚ, ਠੀਕ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਤਿੰਨ ਭੈਣਾਂ ਮੈਰਿਡ ਨੇ, ਏਰੀਆ ਲੁਧਿਆਣਾ ਜੀ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਜਨਰਲ ਕਾਸਟ ਵਾਲੇ ਇਹਨਾਂ ਨੂੰ ਜ਼ਰੂਰ ਸੰਪਰਕ ਕਰਨ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਦੋ ਸਗੇ ਭਰਾਵਾਂ ਦਾ, ਰਾਮਗੜ੍ਹੀਆ ਧੀਮਾਨ ਨੇ, ਨਾਮ ਸਿੰਘ ਮੰਗਲੀਕ ਹੈ, ਇੱਕ ਬ੍ਰਦਰ ਵੱਡਾ ਮੰਗਲੀਕ ਹੈ ਜੀ, ਬੀਏ ਪਾਸ, 89 ਦਾ ਜਨਮ ਹੈ ਜੀ, 5 ਫੁੱਟ 5 ਹਾਈਟ ਹੈ, ਲੱਕੜ ਦਾ ਕੰਮ ਕਰਦੇ, ਵਧੀਆ ਆਮਦਨ ਹੈ। ਦੂਜਾ ਭਰਾ 1990 ਦਾ ਜਨਮ ਹੈ ਜੀ, 10ਵੀਂ ਪਾਸ ਹੈ ਔਰ ਸੁਪਰਵਾਈਜ਼ਰ ਨੇ ਫੈਕਟਰੀ ਦੇ ਵਿੱਚ, ਉਹਨਾਂ ਦੀ ਵੀ ਵਧੀਆ ਆਮਦਨ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਭਰਾ ਮੈਰਿਡ। ਮਤਲਬ ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਤੋਂ ਜੱਟ ਸਿੱਖ ਲੜਕੇ ਦਾ, ਨਾਮ ਸਿੰਘ, 1991 ਦਾ ਜਨਮ ਹੈ ਜੀ, 5 ਫੁੱਟ 11 ਹਾਈਟ ਹੈ, ਸੰਗਰੂਰ ਦੇ ਰਹਿਣ ਵਾਲੇ, ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਇਹਨਾਂ ਨੇ ਔਰ ਜੌਬ ਕਰਦੇ ਆ ਜੀ ਕੈਨੇਡਾ ਦੇ ਵਿੱਚ ਹੀ। ਵੈਸ਼ਨੋ ਪਰਿਵਾਰ ਹੈ ਜੀ, ਇੱਕ ਬ੍ਰਦਰ ਹੈ ਇਹਨਾਂ ਦਾ। ਲੜਕੀ ਚਾਹੀਦੀ ਹੈ ਵੈਲ ਐਜੂਕੇਟਿਡ ਹੋਵੇ, ਖਾਨਦਾਨੀ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ ਅੰਬਾਲਾ ਤੋਂ, ਰਾਧਾ ਸੁਆਮੀ ਪਰਿਵਾਰ ਤੋਂ ਬਿਲੋਂਗ ਕਰਦੇ ਆ ਜੀ, 1991 ਦਾ ਜਨਮ, 5 ਫੁੱਟ 3 ਹਾਈਟ ਹੈ, ਕੋਚਰ ਖੱਤਰੀ ਨੇ, ਐਮਬੀਏ ਕੀਤੀ ਹੋਈ ਹੈ, ਵੈਸ਼ਨੋ ਪਰਿਵਾਰ ਹੈ ਜੀ। ਛੋਟੇ ਇਹਨਾਂ ਦਾ ਡਿਵੋਰਸ ਹੋਇਆ ਪਿਆ, ਪਿਤਾ ਜੀ ਜੋ ਬਿਜ਼ਨਸ ਕਰਦੇ ਨੇ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਜੋ ਅਨਮੈਰਿਡ ਹੈ। ਲੜਕਾ ਚਾਹੀਦਾ ਵਾ ਖੱਤਰੀ ਔਰ ਅਰੋੜੇ ਵਾਲਿਆਂ ਨੂੰ, ਕਾਸਟ ਵਾਲਿਆਂ ਨੂੰ ਪਹਿਲ ਹੈ ਜੀ। ਔਰ ਲੜਕਾ ਜਾਂ ਤੇ ਨੌਕਰੀ ਕਰਦਾ ਹੋਵੇ ਜਾਂ ਫਿਰ ਆਪਣਾ ਕੰਮਕਾਜ ਕਰਦਾ ਹੋਵੇ ਨਾ, ਜ਼ਰੂਰ ਸੰਪਰਕ ਕਰਨਾ ਜੀ, ਬੜਾ ਵਧੀਆ ਰਿਸ਼ਤਾ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਖੰਨਾ ਖੱਤਰੀ ਲੜਕੇ ਦਾ ਜੀ, ਨਾਮ ਸਿੰਘ ਨੇ, 1994 ਦਾ ਜਨਮ, 6 ਫੁੱਟ 2 ਹਾਈਟ ਹੈ ਜੀ। ਸਟੱਡੀ ਇਹਨਾਂ ਨੇ ਇਲੈਕਟ੍ਰੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ ਔਰ ਬਹੁਤ ਵਧੀਆ ਕਰਦੇ ਪਏ ਜੀ ਵਰਕ ਯੂਕੇ ਕੰਪਨੀ ਦੇ ਨਾਲ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਤੇ ਇੱਕ ਛੋਟੀ ਭੈਣ ਹੈ ਜੀ। ਏਰੀਆ ਲੁਧਿਆਣਾ, ਲੜਕੀ ਚਾਹੀਦੀ ਹੈ ਘਰੇਲੂ, ਨੋ ਡਿਮਾਂਡ।
ਵਾਹਿਗੁਰੂ ਜੀ, ਰਿਸ਼ਤਾ ਜੀ ਜਰਮਨੀ ਪੀਆਰ ਲੜਕੇ ਦਾ ਜੀ, ਜੱਟ ਸਿੱਖ ਨੇ, ਜਰਮਨੀ ਜਾਣ ਦੀ ਚਾਹਵਾਨ ਲੜਕੀ ਸੰਪਰਕ ਕਰ ਸਕਦੀ ਹੈ ਜੀ। ਜਲਦੀ ਵਿਆਹ ਕਰਨਾ ਵਾ। ਨਾਮ ਸਿੰਘ, 40 ਸਾਲ ਦੀ ਉਮਰ ਹੈ ਜੀ, 5 ਫੁੱਟ 7 ਹਾਈਟ ਹੈ, ਏਰੀਆ ਕਪੂਰਥਲਾ, ਵੈਸ਼ਨੋ ਹੈ ਜੀ ਲੜਕਾ, ਸੋਹਣਾ ਸੁਨੱਖਾ ਔਰ ਡਿਵੋਰਸ ਹੋਇਆ ਜੀ ਇਹਨਾਂ ਦਾ, ਦੋ ਬੱਚੇ ਨੇ ਪਰ ਸੈਪਰੇਟ ਰਹਿੰਦੇ ਨੇ, ਠੀਕ ਹੈ। ਲੜਕੀ ਚਾਹੀਦੀ ਹੈ ਜੋ ਗ੍ਰੈਜੂਏਟ ਹੋਵੇ, ਜਰਮਨੀ ਨਾਲ ਜਾ ਕੇ ਉੱਥੇ ਕੰਮ ਕਰ ਸਕੇ, ਠੀਕ ਹੈ ਜੀ। ਚੁੰਨੀ ਚੜਾਵਾ ਕੋਈ ਮੰਗ ਨਹੀਂ ਹੈ ਜੀ ਇਹਨਾਂ ਦੀ। ਲੜਕੀ ਚਾਹੀਦੀ ਹੈ ਜੋ ਬਿਨਾਂ ਬੱਚੇ ਤੋਂ ਹੋਵੇ ਜਾਂ ਜਿਹਨੂੰ ਬੱਚਾ ਨਾ ਹੋ ਸਕਦਾ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਐਸਸੀ ਬੀਸੀ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਬਿਲਕੁਲ ਵੀ ਨਾ ਕਰਨ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੇ ਦਾ ਆਪਣਾ ਕਾਰੋਬਾਰ ਹੈ, ਹੇਅਰ ਕੱਟ ਹੈ ਜੀ, ਰਾਮਗੜ੍ਹੀਆ ਲੜਕਾ, ਇਕੱਲਾ ਲੜਕਾ ਜੀ, ਇੱਕ ਭੈਣ ਹੈ ਬਸ, ਇਕੱਲਾ ਲੜਕਾ ਹੈ। ਨਾਮ ਸਿੰਘ ਕਟੋਰਾ,
ਗੋਤ ਹੈ ਜੀ ਇਹਨਾਂ ਦੀ, 1995 ਦਾ ਜਨਮ, 5 ਫੁੱਟ 9 ਹਾਈਟ ਹੈ, 10ਵੀਂ ਪਾਸ, ਪਲੱਸ ਇਹਨਾਂ ਨੇ 2 ਸਾਲ ਦਾ ਕੰਪਿਊਟਰ ਕੋਰਸ ਵੀ ਕੀਤਾ ਹੋਇਆ ਵਾ। ਇਹਨਾਂ ਦਾ ਕੰਮ ਹੈ ਜੀ steel shuttering store and ADS lithography, colour Photoshop। ਪਿਤਾ ਜੀ ਦਾ ਵੀ ਆਪਣਾ ਕੰਮ ਹੈ, ਮਾਤਾ ਜੀ ਹੋਮਮੇਕਰ ਨੇ, ਇੱਕ ਸਿਸਟਰ ਹੈ ਜੋ ਮੈਰਿਡ ਹੈ ਜੀ, ਏਰੀਆ ਜਲੰਧਰ, ਪਿੰਡ ਤੀਨਾ। ਲੜਕੀ ਚਾਹੀਦੀ ਹੈ ਜਿਹਦਾ ਕੱਦ 5 ਫੁੱਟ 4 ਜਾਂ 5 ਫੁੱਟ 5 ਹੋਵੇ, ਕੰਪਿਊਟਰ ਕੋਰਸ ਕੀਤਾ ਹੋਵੇ ਔਰ ਰਾਮਗੜੀਆ ਕਾਸਟ ਤੋਂ ਬਿਲੋਂਗ ਕਰਦੀ ਹੋਵੇ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਸਿੰਗਲ ਸਨ ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ ਕੋਲ ਨੇ, ਬ੍ਰਾਹਮਣ ਨੇ, 2000 ਦਾ ਜਨਮ ਹੈ ਜੀ ਬੱਚੇ ਦਾ, 6 ਫੀਟ ਹਾਈਟ ਹੈ, ਪਠਾਨਕੋਟ ਦੇ ਰਹਿਣ ਵਾਲੇ ਹੈ। ਸਟੱਡੀ ਇਹਨਾਂ ਨੇ ਕੀਤੀ ਜੀ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਔਰ ਵਰਕ ਕਰਦੇ ਪਏ ਜੀ CSC centre and cyber cafe। ਪਿਤਾ ਜੀ ਦਾ ਆਪਣਾ ਬਿਜ਼ਨਸ ਹੈ ਜੀ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਹੈ ਜੋ ਮੈਰਿਡ ਹੈ ਜੀ, ਏਰੀਆ ਪਠਾਨਕੋਟ ਹੈ ਨਾ। ਤੇ ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਘਰੇਲੂ ਲੜਕੀ ਦਾ, ਨਾਮ ਕੌਰ, 21 ਸਾਲ ਦੀ ਉਮਰ, 10ਵੀਂ ਪਾਸ ਹੈ ਜੀ, 5 ਫੁੱਟ 3 ਹਾਈਟ ਹੈ, ਕਾਸਟ ਹੈ ਜੀ ਮਹਿਰਾ ਔਰ ਲੜਕੀ ਬਹੁਤ ਸੋਹਣੀ ਹੈ ਜੀ, ਸਲਿਮ ਹੈ, ਸੋਹਣੀ ਹੈ, ਏਰੀਆ ਪਟਿਆਲਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਇੰਡੀਆ ਔਰ ਫੋਰਨ ਵਾਲੇ ਸੰਪਰਕ ਕਰ ਸਕਦੇ ਜੀ। ਲੜਕਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਤਾਂ ਫਿਰ ਜ਼ਮੀਨ ਹੋਵੇ ਜਾਂ ਫਿਰ ਫੋਰਨ ਦਾ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ very well settled single child ਹੈ ਜੀ, ਲੜਕਾ ਜੱਟ ਸਿੱਖ ਵੈਸ਼ਨੋ ਹੈ ਜੀ, ਨਾਮ ਸਿੰਘ, 1992 ਦਾ ਜਨਮ, 5 ਫੁੱਟ 8 ਹਾਈਟ ਹੈ ਜੀ, ਬੀਟੈਕ ਕੀਤੀ ਇਹਨਾਂ ਨੇ ਇਲੈਕਟ੍ਰਿਸਿਟੀ ਵਿੱਚ ਔਰ ਕੰਮ ਕਰਦੇ ਪਏ ਇੰਜੀਨੀਅਰ ਨੇ ਔਰ ਬਹੁਤ ਵਧੀਆ ਪੈਕੇਜ ਹੈ ਜੀ ਇਹਨਾਂ ਦਾ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਹੈ ਸਿੰਪਲ, ਐਜੂਕੇਟਿਡ ਹੋਵੇ, ਨੋ ਡਿਮਾਂਡ। ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ, ਰਿਸ਼ਤਾ ਜੀ ਰਾਮਗੜੀਆ ਲੜਕੀ ਦਾ, ਲੜਕਾ ਵੈਸ਼ਨੋ ਹੈ ਜੀ, ਨਾਮ ਸਿੰਘ, 1985 ਦਾ ਜਨਮ, 5 ਫੁੱਟ 6 ਹਾਈਟ ਹੈ, 10ਵੀਂ ਪਾਸ ਹੈ ਜੀ, ਕਾਰਪੈਂਟਰ ਨੇ, ਵਧੀਆ ਆਮਦਨ ਹੈ ਇਹਨਾਂ ਦੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਚਾਰ ਭਰਾ, ਇੱਕ ਵਿਆਹਿਆ ਜੀ ਭਰਾ ਇਹਨਾਂ ਦਾ, ਏਰੀਆ ਬਾਗਾ ਪੁਰਾਣਾ। ਲੜਕੀ ਚਾਹੀਦੀ ਹੈ ਰਾਮਗੜੀਆ ਕਾਸਟ ਦੀ, ਲੜਕੀ ਵਾਲਿਆਂ ਨੂੰ ਪਹਿਲ ਹੈ ਜੀ, ਨੋ ਡਿਮਾਂਡ, ਚੁੰਨੀ ਚੜਾਵਾ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਬਿਜ਼ਨਸਮੈਨ ਹੈ ਜੀ ਲੜਕਾ, ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ, ਕਾਸਟ ਹੈ ਜੀ ਚੌਧਰੀ, ਨਾਮ ਸਿੰਘ, 1996 ਦਾ ਜਨਮ, 5 ਫੁੱਟ 3 ਹਾਈਟ ਹੈ ਜੀ, 12ਵੀਂ ਪਾਸ ਨੇ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਤਿੰਨ ਟੈਕਸੀਆਂ ਨੇ ਲੜਕੇ ਕੋਲ ਆਪਣੀਆਂ ਪਰਸਨਲ। ਪਰਿਵਾਰ ਦੇ ਵਿੱਚ ਸਿਰਫ ਮਾਤਾ ਜੀ ਨੇ, ਦੋ ਭਰਾ ਨੇ ਔਰ ਏਰੀਆ ਜੀ ਚੰਡੀਗੜ੍ਹ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਚੁੰਨੀ ਚੜਾਵਾ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਰਾਮਗੜੀਆ ਮਿਸਤਰੀ ਹੈ ਜੀ, ਨਾਮ ਕੌਰ, 27 ਸਾਲ ਦੀ ਉਮਰ, 5 ਫੁੱਟ 5 ਹਾਈਟ ਹੈ, ਨਰਸਿੰਗ ਕੀਤੀ ਹੋਈ ਆ ਔਰ ਕੰਮ ਵੀ ਨਰਸ ਦਾ ਹੀ ਹੈ ਇਹਨਾਂ ਦਾ, ਠੀਕ ਹੈ ਜੀ। ਪਿਤਾ ਜੀ ਫਾਰਮਰ ਪਲੱਸ ਬਿਜ਼ਨਸ ਹੈ ਜੀ ਔਰ ਇੱਕ ਭਰਾ ਤੇ ਇੱਕ ਭੈਣ। ਲੜਕਾ ਚਾਹੀਦਾ ਜੋ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਜਾਂ ਫਿਰ USA ਦਾ PR ਹੋਵੇ ਜਾਂ ਸਿਟੀਜ਼ਨ ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ।